ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਜਿਹੜੀ ਵੀਡੀਓ ਆਪਾਂ ਪਾ ਰਹੇ ਹੈਗੇ ਆ, ਪਿੰਡ ਚੂਸਲੇਵਾੜ ਤੋਂ ਪਾ ਰਹੇ ਆ। ਬਿਲਕੁਲ ਖਾਸ ਵਿਜ਼ਿਟ ਜਿਹੜੀ ਹੈਗੀ ਤੁਹਾਨੂੰ ਪਹੁੰਚ ਆ ਪਿੰਡ ਚੂਸਲੇਵਾੜ ਕਰਨੀ ਪਵੇਗੀ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਪੱਟੀ ਮੋੜ ਤੋਂ ਦੋਸਤੋ ਕਿਲੋ ਦੋ ਕਿਲੋਮੀਟਰ ਦੀ ਦੂਰੀ ਤੇ ਅਗਲਾ ਪਿੰਡ ਜਿਹੜਾ ਦੋਸਤੋ ਚੂਸਲੇਵਾੜ ਆਉਂਦਾ ਹੈਗਾ। ਤੇ ਬਿਲਕੁਲ ਘਰ ਦੀ ਜਿਹੜੀ ਘਰੇਲੂ ਇਹ ਝੋਟੀ ਬਿਲਕੁਲ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਘਰੇ ਰੱਖੀ ਹੋਈ ਆ ਤੇ ਬਿਲਕੁਲ ਸੇਲ ਵਾਸਤੇ ਅਵੇਲੇਬਲ ਹੈਗੀ ਆ। ਮਗਰ ਦੋਸਤੋ ਫੀਮੇਲ ਕਾਫ ਆ। ਪ੍ਰੋਪਰ ਡਿਟੇਲ ਹੈਗੀ ਆ ਜਿਹੜੀ ਉਹ ਮੈਂ ਤੁਹਾਡੇ ਨਾਲ ਆਪ ਹੀ ਸ਼ੇਅਰ ਕਰਦਾ, ਕਿਉਂਕਿ ਵੀਰ ਆਪ ਜਿਹੜੇ ਘਰ ਨਹੀਂ ਹਨ, ਜੋਬ ਤੇ ਆ, ਸਰਕਾਰੀ ਜੋਬ ਆਰਮੀ ਦੇ ਵਿੱਚ ਜੋਬ ਕਰਦੇ ਆ ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਝੋਟੀ ਦੋਸਤੋ ਤਕਰੀਬਨ ਏਜ ਅਕੋਰਡਿੰਗ ਦੇਖੀਏ ਤਾਂ ਪੂਰੀ ਤਿੰਨ ਸਾਲ ਦੀ ਉਮਰ ਹੈਗੀ ਹੈ ਝੋਟੀ ਦੀ। ਅੱਜ ਅੱਠ ਦਿਨ ਹੋ ਗਿਆ ਦੋਸਤੋ ਸੂਈ ਨੂੰ ਤੇ ਫੀਮੇਲ ਕਾਫ ਆ ਮਗਰ, ਬੱਚਾ ਜਿਹੜਾ ਹੈਗਾ ਦੋਸਤੋ ਮਗਰ ਫੀਮੇਲ ਆ, ਉਹ ਤੁਸੀਂ ਜ਼ਰੂਰ ਦੇਖ ਲਵੋ। ਅੱਠ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਆਹ ਲਓ ਜੀ, ਬੱਚਾ ਫੀਮੇਲ ਜਿਹੜੀ ਮਗਰ ਕੱਟੀ ਆ, ਆਹ ਲਓ, ਠੀਕ ਹੈ ਜੀ। ਤੇ ਝੋਟੀ ਥੱਲੇ ਜਿਹੜਾ ਦੁੱਧ ਆ ਦੋਸਤੋ ਬਿਲਕੁਲ ਹਜੇ ਬੌਲੇ ਤੋਂ ਬਾਹਰ ਆਈ ਆ, ਅੱਠਵਾਂ ਦਿਨ ਅੱਜ, ਤੇ ਬਿਲਕੁਲ ਜਿਹੜਾ ਅੱਠ ਕਿਲੋ ਨੈਟ ਜਿਹੜਾ ਦੋਸਤੋ ਦੁੱਧ ਤਿਆਰ ਹੈਗਾ। ਕੋਈ ਵੀ ਵੀਰ ਆਵੇ ਦੋ ਟਾਈਮ ਦੀ ਚੁਵਾਈ ਕਰ ਸਕਦਾ, ਇੱਕ ਟਾਈਮ ਦੀ ਚੁਵਾਈ ਕਰ ਸਕਦਾ, ਬਿਲਕੁਲ ਤਸੱਲੀ ਦੇ ਨਾਲ ਆਪਣੀ ਪਰਖ ਕਰਕੇ ਦੋਸਤੋ। ਥਣਾਂ ਦੀ ਹੈਗੀ ਜਿਹੜੀ ਥਣਾਂ ਦੀ ਬਿਲਕੁਲ ਓਕੇ ਹੈਗੀ ਆ, ਕਿਸੇ ਪਾਸਿਓਂ ਵੀ ਕੋਈ ਖੁੰਝਿਆ ਨਹੀਂ ਗਾ ਹੈਗਾ। ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਦੇਖੋ। ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਲੱਗਾ ਹੈਗਾ ਤੇ ਪਿੱਠ ਪੂੜਾ ਝੋਟੀ ਦਾ ਵੇਖੋਗੇ ਦੋਸਤੋ ਬਹੁਤ ਖੂਬਸੂਰਤ ਆ, ਰਾਜੀ ਆ, ਕੋਈ ਲਿੱਸੀ ਫਿੱਕੀ ਆ ਇਹ ਝੋਟੀ ਨਹੀਂ ਹੈਗੀ। ਆਹ ਲਓ, ਆਹ ਪਿੱਠ ਪੂੜਾ ਚੈੱਕ ਕਰੋ।
ਬੈਕ ਸਾਈਡ ਤੋਂ ਦੋਸਤੋ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀ ਆ। ਤੇ ਵੀਡੀਓ ਦਾ ਟਾਈਮ ਜਿਹੜਾ ਦੋਸਤੋ ਇੱਕ ਵਜੇ ਦੁਪਹਿਰ ਦਾ ਸਮਾਂ ਹੈਗਾ। ਆਹ ਲਓ ਜੀ, ਬਿਲਕੁਲ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਤੇ ਛੋਟਾ ਜਿਹਾ ਫੇਸ ਕੁਆਲਿਟੀ ਹੈ।
ਉਹ ਮੰਮਾ ਨਾਲ ਦੋ ਕੱਪ ਚਾਹ ਬਣਾਉਣੇ।
ਨੰਬਰ ਜਿਹੜੇ ਹੈਗੇ ਦੋਸਤੋ ਕੰਟੈਕਟ ਨੰਬਰ ਨੇ ਵੀਰ ਹੋਣਾਂ ਦੇ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਜੇ। ਲਗਾਤਾਰ ਆਪਾਂ ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲਦੇ ਕਰਦੇ ਨੇ ਵੀਰ ਦੇ। ਆਹ ਲਓ ਜੀ, ਆਹ ਲਓ, ਚੰਗੀ ਝੋਟੀ ਆ ਦੋਸਤੋ। ਬਾਕੀ ਜਿਹੜਾ ਮੁੱਲ ਹੈਗਾ ਸੱਤਰ ਹਜ਼ਾਰ ਰੁਪਏ ਜਿਹੜੀ ਦੋਸਤੋ ਇਸ ਝੋਟੀ ਦੀ ਡਿਮਾਂਡ ਹੈਗੀ ਆ। ਸੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਬਣਦਾ ਮਾਨਤਾਨ ਹੋਇਆ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਇੱਕ ਵਾਰੀ ਵਿਜ਼ਿਟ ਕਰਕੇ ਤੁਸੀਂ ਜਿਹੜੀ ਆ ਜ਼ਰੂਰ ਆਪਣੀ ਨਰਕ ਪਰਖ ਤਸੱਲੀ ਕਰ ਸਕਦੇ ਜੇ। ਕੱਦ ਦੀ, ਹਾਈਟ ਦੀ, ਲੈਂਥ ਦੀ ਬਹੁਤ ਵਧੀਆ ਹੈਗੀ ਆ। ਵੱਡਾ ਜਿਹੜਾ ਕੱਦ ਕਾਠ ਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਹੈਗੀ ਆ ਝੋਟੀ, ਬਿਲਕੁਲ ਰਾਜੀ ਆ। ਤਕਰੀਬਨ ਇਸ ਦੀ ਮਦਰ ਵੀ ਘਰਦਿਆਂ ਦੇ ਕੋਲ ਸੀ ਜਦੋਂ ਉਹਨਾਂ ਨੇ ਦੱਸਿਆ ਵੀ ਤਕਰੀਬਨ ਗਿਆਰਾਂ ਬਾਰਾਂ ਕਿਲੋ ਵਾਲੀ ਮਿਲਕਿੰਗ ਜਿਹੜੀ ਇਸ ਦੀ ਮਦਰ ਚੁਵਾਈ ਕਰਵਾਈ ਹੈਗੀ ਆ। ਤੇ ਪਹਿਲਾ ਸੂਆ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਸੂਈ ਆ। ਸੋ ਇਹ ਸੀ ਦੋਸਤੋ ਝੋਟੀ। ਇੱਕ ਵਾਰੀ ਜਿਹੜਾ ਏਰੀਆ ਹੈਗਾ, ਐਡਰੈਸ ਹੈਗਾ, ਫੇਰ ਤੁਸੀਂ ਕਨਫਰਮ ਕਰ ਲਓ। ਪਿੰਡ ਚੂਸਲੇਵਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਜਿਸ ਵੀ ਕਿਸਾਨ ਵੀਰ ਦੇ, ਘਰੇਲੂ ਵੀਰ ਦੇ ਪੜਤੇ ਵਿੱਚ ਹੋਵੇ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਕੁਆਲਿਟੀ ਬਹੁਤ ਵਧੀਆ। ਤਕਰੀਬਨ ਘਰੇ ਕੋਈ ਨਹੀਂ ਹੈਗਾ, ਇਸ ਕਰਕੇ ਮੈਂ ਜਿਹੜਾ ਖੋਲ੍ਹ ਕੇ ਤੁਹਾਨੂੰ ਦਿਖਾ ਨਹੀਂ ਸਕਦਾ ਗਾ। ਫਿਲਹਾਲ ਜਿਹੜੇ ਘਰਦਿਆਂ ਵੱਲੋਂ ਕਿਹਾ ਗਿਆ ਤਸੱਲੀ ਆ ਥਣਾਂ ਦੀ, ਧਾਰ ਦੀ, ਚੁਵਾਈ ਦੀ, ਕੋਈ ਭੂਰ ਛੱਟਾ ਫੁਹਾਰਾ ਤੁਹਾਨੂੰ ਨਜ਼ਰ ਨਹੀਂ ਆਵੇਗਾ ਦੋਸਤੋ। ਬੇਸ਼ੱਕ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਤੇ ਤਸੱਲੀ ਵਾਲੀ ਇਹ ਝੋਟੀ ਹੋਵੇਗੀ। ਪ੍ਰੋਪਰ ਜਿੰਨੀ ਇਨਫੋਰਮੇਸ਼ਨ ਹੋਵੇਗੀ ਦੋਸਤੋ ਕਰੈਕਟ ਹੋਵੇਗੀ। ਤੇ ਅਡਰ ਵੱਲੋਂ ਦੋਸਤੋ ਤੇ ਦੁੱਧ ਵੱਲੋਂ, ਦੁੱਧ ਵੀ ਤਕਰੀਬਨ ਜਿਹੜਾ ਅੱਠ ਲੀਟਰ ਤੁਹਾਨੂੰ ਬਿਲਕੁਲ ਮਿਣਤੀ ਦਾ ਦੁੱਧ ਤਿਆਰ ਮਿਲੇਗਾ। ਆਹ ਲਓ ਜੀ, ਮੁੱਲ ਜਿਹੜਾ ਸੱਤਰ ਹਜ਼ਾਰ ਆ, ਸੱਤਰ ਹਜ਼ਾਰ ਤੋਂ ਜਿਹੜਾ ਬਣਦਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ।